ਸੋ ਸਾਧ ਸੰਗਤ, ਅੱਜ ਆਪਾਂ ਇਸ ਵੀਡੀਓ ਦੇ ਅੰਦਰ ਇਹ ਸਰਵਣ ਕਰਾਂਗੇ ਕੇਸਾਂ ਦੀ ਮਹਾਨਤਾ। ਇਸ ਵੀਡੀਓ ਨੂੰ ਆਪ ਵੀ ਸਰਵਣ ਕਰਿਓ ਤੇ ਬੱਚਿਆਂ ਨੂੰ ਜ਼ਰੂਰ ਸੁਣਾਇਓ, ਸਾਡੇ ਜੀਵਨ ਦੇ ਅੰਦਰ, ਸਿੱਖ ਦੇ ਜੀਵਨ ਦੇ ਅੰਦਰ ਕੇਸਾਂ ਦੀ ਕਿੱਡੀ ਵੱਡੀ ਮਹੱਤਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਪੀਰ ਬੁੱਧੂ ਸ਼ਾਹ, ਜਿਹਦੀ ਬੜੀ ਮਹਾਨਤਾ ਹੈ ਸਿੱਖ ਧਰਮ ਦੇ ਅੰਦਰ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਬੜਾ ਪਿਆਰਾ ਸਿੱਖ ਸੀ, ਬੜਾ ਪਿਆਰ ਸੀ ਪੀਰ ਬੁੱਧੂ ਸ਼ਾਹ ਦਾ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਨਾਲ। ਤੇ ਪੀਰ ਬੁੱਧੂ ਸ਼ਾਹ ਜੀ ਨੇ ਆਪਣੇ ਸੱਤ ਪੁੱਤਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੋਂ ਕੁਰਬਾਨ ਕੀਤੇ ਸੀ। ਕੱਲੇ ਪੁੱਤਰ ਨਹੀਂ, ਹੋਰ ਇਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚੋਂ ਭਤੀਜਿਆਂ ਦਾ ਨਾਮ ਵੀ ਆਉਂਦਾ ਹੈ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੋਂ ਪੀਰ ਬੁੱਧੂ ਸ਼ਾਹ ਜੀ ਨੇ ਵਾਰਿਆ ਸੀ। ਇੱਕ ਵਾਰ ਗੁਰੂ ਕਲਗੀਧਰ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਬਿਰਾਜਮਾਨ ਨੇ, ਅੰਮ੍ਰਿਤ ਵੇਲੇ ਦਾ ਸਮਾਂ, ਤੇ ਪੀਰ ਬੁੱਧੂ ਸ਼ਾਹ ਜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਮਿਲਣ ਵਾਸਤੇ ਆਏ। ਜਦੋਂ ਮਿਲਣ ਵਾਸਤੇ ਆਏ ਤੇ ਬਾਹਰ ਪਹਿਰੇਦਾਰਾਂ ਨੇ ਕਹਿ ਦਿੱਤਾ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਕੇਸਾਂ ਨੂੰ ਕੰਘਾ ਕਰ ਰਹੇ ਨੇ ਅਤੇ ਦਸਤਾਰ ਸਜਾਉਣੀ ਹੈ। ਤੇ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਪਤਾ ਲੱਗਿਆ, ਕਹਿਣ ਲੱਗੇ, "ਬਾਹਰ ਕੌਣ ਆਇਆ ਹੈ?" ਤੇ ਪਹਿਰੇਦਾਰਾਂ ਨੇ, ਗੁਰੂ ਕੇ ਸਿੰਘਾਂ ਨੇ ਆਖਿਆ, "ਮਹਾਰਾਜ, ਪੀਰ ਬੁੱਧੂ ਸ਼ਾਹ ਜੀ ਆਏ ਨੇ।" ਤੇ ਮਹਾਰਾਜ ਨੇ ਆਖਿਆ, "ਅੰਦਰ ਆਉਣ ਦਿਓ, ਇਹ ਬੜਾ ਪਿਆਰਾ ਫਕੀਰ ਹੈ, ਬੰਦਗੀ ਵਾਲਾ ਹੈ, ਇਹ ਅੱਲਾਹ ਤਾਲਾ ਨਾਲ ਪਿਆਰ ਕਰਨ ਵਾਲਾ ਫਕੀਰ ਹੈ, ਇਹਦਾ ਸਤਿਕਾਰ ਕਰੋ। ਪੀਰ ਬੁੱਧੂ ਸ਼ਾਹ ਜੀ ਨੂੰ ਜਦੋਂ ਅੰਦਰ ਬੁਲਾਇਆ, ਅੰਦਰ ਬੁਲਾਇਆ ਤੇ ਨਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕੰਘਾ ਕਰ ਰਹੇ ਨੇ ਕੇਸਾਂ ਨੂੰ, ਤੇ ਨਾਲ ਨਾਲ ਪੀਰ ਬੁੱਧੂ ਸ਼ਾਹ ਜੀ ਨਾਲ ਬਚਨ ਕਰ ਰਹੇ ਨੇ। ਤੇ ਪੀਰ ਬੁੱਧੂ ਸ਼ਾਹ ਬੜੇ ਪਿਆਰ ਦੇ ਨਾਲ, ਧਿਆਨ ਦੇ ਨਾਲ, ਨਾਲੇ ਮਹਾਰਾਜ ਦੇ ਦਰਸ਼ਨ ਕਰ ਰਿਹਾ ਹੈ ਤੇ ਨਾਲੇ ਮਹਾਰਾਜ ਦੇ ਬਚਨਾਂ ਨੂੰ ਸੁਣ ਕੇ ਨਿਹਾਲ ਹੋ ਰਿਹਾ ਹੈ। ਤੇ ਜਦੋਂ ਪੀਰ ਬੁੱਧੂ ਸ਼ਾਹ ਜੀ ਨਾਲ ਬਚਨ ਬਿਲਾਸ ਹੋਇਆ ਨਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, "ਪੀਰ ਬੁੱਧੂ ਸ਼ਾਹ ਜੀ, ਅਸੀਂ ਤੁਹਾਡੇ ਤੇ ਬੜੇ ਖੁਸ਼ ਹਾਂ। ਤੁਸੀਂ ਇੰਨੀ ਵੱਡੀ ਕੁਰਬਾਨੀ ਆਪਣੇ ਪੁੱਤਰਾਂ ਦੀ ਧਰਮ ਯੁੱਧ ਦੇ ਵਿੱਚ ਕੀਤੀ ਹੈ ਤੇ ਅਸੀਂ ਤੁਹਾਡੇ ਤੇ ਇੰਨੇ ਖੁਸ਼ ਹਾਂ, ਜੋ ਕੁਝ ਵੀ ਤੁਸੀਂ ਮੰਗੋਗੇ ਅੱਜ ਅਸੀਂ ਦੇਣ ਨੂੰ ਤਿਆਰ ਹਾਂ। ਤੇ ਪੀਰ ਬੁੱਧੂ ਸ਼ਾਹ ਜੀ ਕਹਿਣ ਲੱਗੇ, "ਮਹਾਰਾਜ, ਤੁਹਾਡੇ ਦਰਸ਼ਨ ਹੁੰਦੇ ਰਹਿਣ, ਇਹਦੇ ਨਾਲ ਹੀ ਅਸੀਂ ਨਦਰੋਂ ਨਦਰ ਨਿਹਾਲ ਹੋ ਜਾਈਦਾ ਹੈ। ਪਰ ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ, "ਨਹੀਂ ਪੀਰ ਬੁੱਧੂ ਸ਼ਾਹ ਜੀ, ਅੱਜ ਤੁਹਾਨੂੰ ਸਿਰੋਪਾ ਭੇਟਾ ਕਰਕੇ ਤੋਰਾਂਗੇ, ਜੋ ਕੁਝ ਤੁਸੀਂ ਮੰਗੋਗੇ ਉਹ ਅਸੀਂ ਅੱਜ ਦੇਣ ਨੂੰ ਤਿਆਰ ਹਾਂ। ਤੇ ਵੇਖਿਓ, ਪੀਰ ਬੁੱਧੂ ਸ਼ਾਹ ਜੀ ਨੇ ਗਲ ਵਿੱਚ ਪੱਲਾ ਪਾਇਆ, ਹੱਥ ਜੋੜੇ ਤੇ ਕੀ ਮੰਗਿਆ? ਮੁਸਲਮਾਨ ਫਕੀਰ ਹੋ ਕੇ ਉਹ ਦਾਤ ਮੰਗੀ ਜਿਹੜੀ ਆਪਾਂ ਅੱਜ ਤੱਕ ਨਹੀਂ ਗੁਰੂ ਤੋਂ ਮੰਗੀ। ਕਹਿਣ ਲੱਗਾ, "ਮਹਾਰਾਜ, ਜੇ ਤੁਸੀਂ ਮੇਰੇ ਤੇ ਖੁਸ਼ ਹੋ, ਮੇਰੇ ਤੇ ਨਿਹਾਲ ਹੋਏ ਹੋ ਨਾ, ਇੱਕ ਕੰਮ ਕਰੋ, ਆਹ ਜਿਹੜੇ ਤੁਸੀਂ ਕੇਸ ਵਾਹ ਰਹੇ ਹੋ ਨਾ, ਇਹ ਕੇਸ ਵਾਹੁੰਦੇ ਜਿਹੜੇ ਕੰਘੇ ਦੇ ਵਿੱਚ ਕੇਸ ਨੇ, ਤੇ ਕੰਘਾ ਕੇਸਾਂ ਸਮੇਤ ਮੇਰੀ ਝੋਲੀ ਵਿੱਚ ਪਾ ਦਿਓ। ਤੇ ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ। ਮਹਾਰਾਜ ਜਿਹੜਾ ਕੇਸਾਂ ਨੂੰ ਕੰਘਾ ਕਰ ਰਹੇ ਸੀ ਨਾ, ਉਹ ਕੰਘੇ ਸਮੇਤ ਜਿਹੜੇ ਕੇਸ ਸਨ, ਉਹ ਪੀਰ ਬੁੱਧੂ ਸ਼ਾਹ ਦੀ ਝੋਲੀ ਵਿੱਚ ਪਾ ਤੇ, ਤੇ ਪੀਰ ਬੁੱਧੂ ਸ਼ਾਹ ਜੀ ਨੇ ਮੱਥੇ ਨੂੰ ਲਾਇਆ ਕੰਘਾ ਕੇਸਾਂ ਸਮੇਤ। ਕਹਿਣ ਲੱਗਾ, ਮਹਾਰਾਜ, ਅੱਜ ਮੈਂ ਬਹੁਤ ਖੁਸ਼ ਹਾਂ। ਤੇ ਜਦੋਂ ਪੀਰ ਬੁੱਧੂ ਸ਼ਾਹ ਪ੍ਰਸ਼ਾਦਾ ਪਾਣੀ ਛਕ ਕੇ ਘਰ ਨੂੰ ਗਿਆ ਨਾ, ਤੇ ਘਰੇ ਸੀ ਇਹਦੀ ਘਰ ਵਾਲੀ ਬੀਬੀ ਨਸੀਰਾਂ, ਉਹ ਵੀ ਬੜੀ ਬੰਦਗੀ ਵਾਲੀ ਸੀ, ਬੜੀ ਸੇਵਾ ਭਾਵਨਾ ਵਾਲੀ ਸੀ। ਜਦੋਂ ਉਹਨੇ ਪੁੱਛਿਆ ਵੀ ਗੁਰੂ ਸਾਹਿਬ ਦੇ ਦਰਸ਼ਨ ਹੋ ਗਏ? ਕਹਿਣ ਲੱਗਾ, ਜੀ ਹੋ ਗਏ। ਕਹਿਣ ਲੱਗੀ, ਮਹਾਰਾਜ ਨੇ ਕੋਈ ਦਾਤ ਨਹੀਂ ਬਖਸ਼ੀ, ਕੋਈ ਤੁਹਾਨੂੰ ਕੁਝ ਆਉਣ ਲੱਗਿਆ ਕੁਝ ਦਿੱਤਾ ਨਹੀਂ? ਤੇ ਪੀਰ ਬੁੱਧੂ ਸ਼ਾਹ ਕਹਿਣ ਲੱਗਾ, ਭਾਗਵਾਨੇ, ਜਿਹੜਾ ਕੁਝ ਆਪਾਂ ਨੂੰ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ ਨਾ, ਉਹ ਸ਼ਾਇਦ ਹੀ ਕਿਸੇ ਕੋਲ ਰਹਿੰਦੇ ਸਿੱਖ ਵੀ ਨਾ ਪ੍ਰਾਪਤ ਨਾ ਹੋਇਆ ਹੋਵੇ। ਕਹਿਣ ਲੱਗੀ, ਕੀ ਦਿੱਤਾ? ਇਸ ਤਰ੍ਹਾਂ ਜਿਹੜਾ ਪੱਲਾ ਝੋਲੀ ਸੀ ਨਾ, ਉਹ ਖੋਲ੍ਹੀ। ਕਹਿਣ ਲੱਗੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਹ ਕੇਸਾਂ ਸਮੇਤ ਕੰਘਾ ਸਾਡੀ ਝੋਲੀ ਵਿੱਚ ਪਾਇਆ ਤੇ ਇਹਦੀ ਰਹਿੰਦੀ ਦੁਨੀਆ ਤੱਕ ਇਸ ਕੰਘੇ ਤੇ ਇਹਨਾਂ ਕੇਸਾਂ ਦੀ ਪੂਜਾ ਹੋਏਗੀ। ਉਹ ਦਾਤ ਕਿਸੇ ਹੋਰ ਨੂੰ ਨਹੀਂ ਮਿਲੀ ਜਿਹੜੀ ਸਾਨੂੰ ਮਿਲੀ ਹੈ। ਤੇ ਬੀਬੀ ਨਸੀਰਾਂ ਵੀ ਬੜੀ ਬੰਦਗੀ ਵਾਲੀ ਸੀ। ਕਈ ਕਹਿੰਦੇ ਉਹ ਗੁੱਸਾ ਕਰ ਗਈ, ਉਹਨੇ ਪ੍ਰਵਾਨ ਨਹੀਂ ਕੀਤਾ। ਨਹੀਂ, ਬੀਬੀ ਨਸੀਰਾਂ ਨੇ ਹੱਥ ਜੋੜ ਕੇ ਉਸ ਕੰਘੇ ਨੂੰ, ਉਸ ਕੇਸਾਂ ਨੂੰ ਮੱਥੇ ਨਾਲ ਲਾਇਆ। ਕਹਿਣ ਲੱਗੀ, ਅੱਜ ਮੇਰੇ ਪੁੱਤਰ ਤਾਂ ਜ਼ਰੂਰ ਚਲੇ ਗਏ ਨੇ, ਪਰ ਜਿਹੜੀ ਦਾਤ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਦਿੱਤੀ ਹੈ ਨਾ, ਉਹਦੇ ਵਾਸਤੇ ਤਾਂ ਇਹ ਕੁਰਬਾਨੀ ਵੀ ਘੱਟ ਹੈ। ਦੇਖੋ ਕਿੱਡਾ ਵੱਡਾ ਪਿਆਰ ਇੱਕ ਮੁਸਲਮਾਨ ਫਕੀਰ ਦਾ ਗੁਰੂ ਕਲਗੀਧਰ ਪਾਤਸ਼ਾਹ ਜੀ ਨਾਲ। ਅੱਜ ਅਸੀਂ ਸਿੱਖ ਹੋ ਕੇ ਅਸੀਂ ਕੇਸਾਂ ਦੀ ਬੇਅਦਬੀ ਕਰਦੇ ਹਾਂ। ਤੇ ਇੱਕ ਹੋਰ ਟ੍ਰੈਂਡ ਚੱਲਿਆ, ਘਰ ਦੇ ਬੂਹੇ ਦੇ ਅੱਗੇ ਕੇਸ ਜਿਹੜੇ ਆਪਾਂ ਘਰ ਵਿੱਚ ਵਾਹੁੰਦੇ ਹਾਂ, ਉਹ ਆਪਾਂ ਵੇਚ ਦਿੰਦੇ ਹਾਂ ਕਿ 5 ਰੁਪਏ ਕਿੱਲੋ ਦੇ ਹਿਸਾਬ ਦੇ ਨਾਲ, 10 ਰੁਪਏ ਕਿੱਲੋ ਦੇ ਹਿਸਾਬ ਦੇ ਨਾਲ। ਭਾਈ, ਉਹਨਾਂ ਨੂੰ ਆਪਾਂ ਕੁਛ ਨਹੀਂ ਕਹਿ ਸਕਦੇ, ਪਰ ਸਿੱਖ ਹੋ ਕੇ ਜਿਹੜਾ ਕੇਸਾਂ ਦਾ ਸਤਿਕਾਰ ਨਹੀਂ ਕਰਦਾ, ਕੇਸਾਂ ਦੀ ਮਹਾਨਤਾ ਨੂੰ ਨਹੀਂ ਸਮਝਦਾ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੁਸ਼ੀ ਦਾ ਪਾਤਰ ਨਹੀਂ ਬਣ ਸਕਦਾ। ਇਸ ਕਰਕੇ ਆਪਾਂ ਆਪ ਵੀ ਕੇਸਾਂ ਦੀ ਮਹਾਨਤਾ ਨੂੰ ਸਮਝੀਏ ਤੇ ਬੱਚਿਆਂ ਨੂੰ ਵੀ ਕੇਸਾਂ ਬਾਰੇ, ਜਿਹੜੀਆਂ ਮਾਵਾਂ ਭੈਣਾਂ ਸੋਹਣਾ ਜੂੜਾ ਕਰਕੇ ਬੱਚੇ ਨੂੰ ਸਕੂਲ ਭੇਜਦੀਆਂ ਸੀ, ਅੱਜ ਉਹ ਤੰਗ ਹੋ ਜਾਂਦੀਆਂ ਨੇ ਜੂੜਾ ਕਰਨ ਤੋਂ। ਨਹੀਂ ਭੈਣੋ, ਇਹ ਸਿੱਖੀ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਖਸ਼ੀ ਏ। ਚਾਰ ਲਾਲਾਂ ਦਾ ਖੂਨ ਡੋਲ੍ਹ ਕੇ ਕੇਸਾਂ ਪਿੱਛੇ ਕੁਰਬਾਨੀਆਂ ਹੋਈਆਂ ਨੇ। ਇਹਦੀ ਮਹਾਨਤਾ ਨੂੰ ਜ਼ਰੂਰ ਸਮਝੀਏ। ਆਓ, ਊੜਾ ਤੇ ਜੂੜਾ ਦੋਨੋਂ ਚੀਜ਼ਾਂ ਆਪਾਂ ਸੰਭਾਲੀਏ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਿੱਖ ਬਣੀਏ। ਇਸ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਤਾਂ ਕਿ ਬੱਚਿਆਂ ਤੱਕ ਇਹ ਵੀਡੀਓ ਪਹੁੰਚ ਸਕੇ ਵੀ ਸਾਡੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕੇਸਾਂ ਦੀ ਕਿੰਨੀ ਮਹਾਨਤਾ ਦੱਸੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।